Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਧਿਆਇ ਆਪਣੇ ਉੱਪਰ ਹੁਕਮਚਲਵਾਉਣਾ ਕੋਈ ਵੀ ਨਹੀਂ ਚਾਹੁੰਦਾ। ਅਮਰੀਕਨ ਬਾਇਓਗ੍ਰਾਫਰਸ ਦੀ ਡੀਨ ਮਿਸ ਇਡਾ ਟਾਰਬੇਲ ਨਾਲ ਇੱਕ ਵਾਰ ਮੈਨੂੰ ਵੀ ਡਿਨਰ ਕਰਨ ਦਾ ਮੌਕਾ ਮਿਲਿਆ। ਗੱਲਾਂ-ਗੱਲਾਂ ਵਿੱਚ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇਹ ਪੁਸਤਕ ਲਿਖ ਰਿਹਾ ਹਾਂ। ਇਸ ਤੋਂ ਬਾਅਦ ਅਸੀਂ ਦੋਵੇਂ ਇਸ ਮਹੱਤਵਪੂਰਨ ਵਿਸ਼ੇ ਤੇ ਕਾਫੀ ਦੇਰ ਚਰਚਾ ਕਰਦੇ ਰਹੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕੀਤਾ ਜਾ ਸਕਦਾ ਹੈ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਜਦੋਂ ਉਹ ਓਵੇਨ ਡੀ ਯੰਗ ਦੀ ਜੀਵਨੀ ਤੇ ਕੰਮ ਕਰ ਰਹੇ ਸਨ ਤਾਂ ਉਹਨਾਂ ਨੇ ਉਸ ਵਿਅਕਤੀ ਦੀ ਇੰਟਰਵਿਊ ਕੀਤੀ ਜੋ ਤਿੰਨ ਸਾਲਾਂ ਤੱਕ ਉਸੇ ਦਫ਼ਤਰ ਵਿੱਚ ਬੈਠਾ ਰਿਹਾ ਸੀ ਜਿਸ ਵਿੱਚ ਮਿਸਟਰ ਯੰਗ ਬੈਠਦੇ ਸਨ। ਇਸ ਆਦਮੀ ਦਾ ਇਹ ਕਹਿਣਾ ਸੀ ਕਿ ਇਹਨਾਂ ਤਿੰਨਾਂ ਸਾਲਾਂ ਵਿੱਚ ਅਜਿਹਾ ਕਦੇ ਨਹੀਂ ਹੋਇਆ ਜਦੋਂ ਮਿਸਟਰ ਓਵੇਨ ਡੀ ਯੰਗ ਨੇ ਕਿਸੇ ਵਿਅਕਤੀ ਨੂੰ ਸਿੱਧਾ-ਸਿੱਧਾ ਆਦੇਸ਼ ਦਿੱਤਾ ਹੋਵੇ। ਉਹ ਤਾਂ ਆਦੇਸ਼ ਨਹੀਂ, ਸੁਝਾਅ ਦੇਣ ਵਿੱਚ ਵਿਸ਼ਵਾਸ ਰੱਖਦੇ ਸਨ। ਮਿਸਟਰ ਯੰਗ ਇਹ ਕਦੇ ਨਹੀਂ ਕਹਿੰਦੇ ਸਨ, ਇਹ ਕਰੋ ਜਾਂ ਇਹ ਨਾ ਕਰੋ। ਉਹ ਤਾਂ ਕਹਿੰਦੇ ਸਨ, ਤੁਸੀਂ ਇਸ ਬਾਰੇ ਵਿੱਚ ਵਿਚਾਰ ਕਰ ਲਵੋ, ਜਾਂ ਫਿਰ ਕੀ ਤੁਹਾਨੂੰ ਵਿਸ਼ਵਾਸ ਹੈ ਕਿ ਇਹ ਤਰੀਕਾ ਕਾਰਗਰ ਸਾਬਤ ਹੋਵੇਗਾ ਆਦਿ। ਪੱਤਰ ਡਿਕਟੇਟ ਕਰਨ ਤੋਂ ਬਾਅਦ ਉਹ ਆਪਣੇ ਸਕੱਤਰ ਤੋਂ ਪੁੱਛਦੇ ਸਨ, ਇਹ ਤੁਹਾਨੂੰ ਕਿਵੇਂ ਲੱਗਿਆ? ਫਿਰ ਆਪਣੇ ਕਿਸੇ ਮਾਤਹਿਤ ਕਰਮਚਾਰੀ ਵੱਲੋਂ ਲਿਖੇ ਗਏ ਪੱਤਰ ਨੂੰ ਪੜ੍ਹਨ ਤੋਂ ਬਾਅਦ ਉਹ ਕਹਿੰਦੇ ਸਨ, ਸ਼ਾਇਦ ਇਸ ਵਾਕ ਨੂੰ ਇਸ ਤਰ੍ਹਾਂ ਲਿਖਣਾ ਜ਼ਿਆਦਾ ਸਹੀ ਰਹੇਗਾ। ਉਹ ਤਾਂ ਖੁਦ ਹੀ ਉਹਨਾਂ ਨੂੰ ਗਲਤੀ ਸੁਧਾਰਨ ਦਾ ਪੂਰਾ ਮੂਰਾ ਮੌਕਾ ਦਿੰਦੇ ਸਨ। ਆਪਣੇ ਮਾਤਹਿਤਾਂ ਨੂੰ ਕੰਮ ਕਰਨ ਦਾ ਆਦੇਸ਼ ਉਹਨਾਂ ਨੇ ਕਦੇ ਵੀ ਨਹੀਂ ਦਿੱਤਾ। ਇਸ ਤਕਨੀਕ ਤੇ ਚੱਲਣ ਨਾਲ ਸਾਹਮਣੇ ਵਾਲਾ ਵਿਅਕਤੀ ਆਪਣੀ ਗਲਤੀ ਆਰਾਮ ਨਾਲ ਖੁਦ ਹੀ ਸੁਧਾਰ ਲੈਂਦਾ ਹੈ। ਉਸ ਦਾ ਆਤਮ ਸਨਮਾਨ ਵੀ ਆਹਤ ਨਹੀਂ ਹੁੰਦਾ ਅਤੇ ਉਸ ਵਿੱਚ ਮਹੱਤਵਪੂਰਨ ਹੋਣ ਦੀ ਭਾਵਨਾ ਵੀ ਜਾਗਰਤ ਹੁੰਦੀ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਨਾਲ ਵਿਦਰੋਹ ਨਹੀਂ ਹੁੰਦਾ, ਬਲਕਿ ਸਹਿਯੋਗ ਦੀ ਭਾਵਨਾ ਦਾ ਵਿਕਾਸ ਹੁੰਦਾ ਹੈ। ਕਠੋਰ ਆਦੇਸ਼ ਲੰਮੇ ਸਮੇਂ ਤੱਕ ਚੱਲਣ ਵਾਲੇ ਗੁੱਸੇ ਨੂੰ ਜਨਮ ਦਿੰਦਾ ਹੈ, ਚਾਹੇ ਉਹ ਆਦੇਸ਼ ਸਾਹਮਣੇ ਵਾਲੇ ਦੀ ਗਲਤੀ ਨੂੰ ਸੁਧਾਰਨ ਲਈ ਹੀ ਕਿਉਂ ਨਾ ਦਿੱਤਾ ਗਿਆ ਹੋਵੇ। ਡੈਨ ਸ਼ਾਂਤਾਰੈਲੀ ਵਿਆਮਿੰਗ, ਪੈਨਸਿਲਵੇਨੀਆ ਦੇ ਇੱਕ ਵੋਕੇਸ਼ਨਲ ਸਕੂਲ ਵਿੱਚ ਅਧਿਆਪਕ ਸਨ। ਉਹਨਾਂ ਨੇ ਸਾਡੀ ਕਲਾਸ ਵਿੱਚ ਦੱਸਿਆ, ਇੱਕ ਵਾਰ ਉਹਨਾਂ ਦੇ ਇੱਕ ਵਿਦਿਆਰਥੀ ਨੇ ਆਪਣੀ ਕਾਰ ਸਕੂਲ ਦੇ ਬਾਹਰ ਗਲਤ ਜਗ੍ਹਾ ਖੜ੍ਹੀ ਕਰ ਦਿੱਤੀ, ਜਿਸ ਨਾਲ ਆਉਣ ਜਾਣ ਵਾਲਿਆਂ ਨੂੰ ਅਸੁਵਿਧਾ ਹੋ ਰਹੀ ਸੀ। ਇੱਕ ਦੂਜਾ ਅਧਿਆਪਕ ਉਦੋਂ ਆਪਣੀ ਕਲਾਸਰੂਮ ਤੋਂ ਬਾਹਰ ਆ ਕੇ ਚਿੱਲਾਉਂਦਾ ਹੋਇਆ ਬੋਲਿਆ, ਇਹ ਕਿਸ ਦੀ ਕਾਰ ਰਸਤੇ ਵਿੱਚ ਖੜ੍ਹੀ ਹੈ? ਜਿਵੇਂ ਹੀ ਕਾਰ ਵਾਲਾ ਲੜਕਾ ਸਹਿਮਦਾ ਹੋਇਆ ਖੜ੍ਹਾ ਹੋਇਆ, ਉਹ ਜ਼ੋਰ-ਜ਼ੋਰ ਨਾਲ ਚਿੱਲਾ ਕੇ ਬੋਲਿਆ, ਤੁਰੰਤ ਆਪਣੀ ਕਾਰ ਉੱਥੋਂ ਹਟਾ ਦਿਓ, ਨਹੀਂ ਤਾਂ ਹੁਣੇ ਚੈਨ ਨਾਲ ਬੰਨ੍ਹਵਾ ਕੇ ਬਾਹਰ ਸੁੱਟਵਾ ਦਿਆਂਗਾ। ਉਂਝ ਤਾਂ ਗਲਤੀ ਉਸ ਵਿਦਿਆਰਥੀ ਦੀ ਹੀ ਸੀ, ਉਸ ਨੂੰ ਵਿਚਕਾਰ ਗੱਡੀ ਨਹੀਂ ਖੜ੍ਹੀ ਕਰਨੀ ਚਾਹੀਦੀ ਸੀ। ਪਰ ਉਸ ਘਟਨਾ ਤੋਂ ਬਾਅਦ ਉਸ ਵਿਦਿਆਰਥੀ ਦੇ ਨਾਲ-ਨਾਲ ਦੂਜੇ ਵਿਦਿਆਰਥੀ ਵੀ ਉਸ ਅਧਿਆਪਕ ਤੋਂ ਬਹੁਤ ਚਿੜਨ ਲੱਗੇ। ਫਿਰ ਤਾਂ ਉਹ ਉਸ ਅਧਿਆਪਕ ਨੂੰ ਤੰਗ ਕਰਨ ਦੇ ਮੌਕੇ ਲੱਭਦੇ ਰਹਿੰਦੇ ਸਨ। ਜੇਕਰ ਅਧਿਆਪਕ ਨੇ ਇਸ ਗੱਲ ਨੂੰ ਦੂਜੇ ਤਰੀਕੇ ਨਾਲ ਥੋੜ੍ਹਾ ਜਿਹਾ ਦੋਸਤਾਨਾ ਰੂਪ ਵਿੱਚ ਪੁੱਛਿਆ ਹੁੰਦਾ ਕਿ ਰਸਤੇ ਵਿੱਚ ਗੱਡੀ ਕਿਸ ਦੀ ਹੈ ਅਤੇ ਫਿਰ ਸੁਝਾਅ ਦੇ ਦਿੰਦਾ ਕਿ ਜੇਕਰ ਉਹ ਕਾਰ ਨੂੰ ਉੱਥੋਂ ਹਟਾ ਲਵੇਗਾ ਤਾਂ ਕਿਸੇ ਨੂੰ ਵੀ ਪਰੇਸ਼ਾਨੀ ਨਹੀਂ ਹੋਵੇਗੀ, ਤਾਂ ਉਹ ਵਿਦਿਆਰਥੀ ਖੁਸ਼ੀ-ਖੁਸ਼ੀ ਆਪਣੀ ਕਾਰ ਉੱਥੋਂ ਹਟਾ ਲੈਂਦਾ ਅਤੇ ਉਹ ਉਸ ਅਧਿਆਪਕ ਤੋਂ ਚਿੜਦਾ ਵੀ ਨਾ। ਸੁਝਾਅ ਦੇਣਾ ਜਾਂ ਸਵਾਲ ਪੁੱਛਣਾ ਆਦੇਸ਼ ਦੇਣ ਨਾਲੋਂ ਜ਼ਿਆਦਾ ਆਨੰਦਦਾਇਕ ਹੋ ਜਾਂਦਾ ਹੈ। ਨਾਲ-ਨਾਲ ਸਾਹਮਣੇ ਵਾਲੇ ਦੀ ਰਚਨਾਤਮਕਤਾ ਵੀ ਪ੍ਰੇਰਿਤ ਹੁੰਦੀ ਹੈ। ਜੇਕਰ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਵੇ ਕਿ ਨਿਰਣਾ ਲੈਣ ਵਿੱਚ ਉਹਨਾਂ ਦੀ ਇੱਛਾ ਵੀ ਸ਼ਾਮਲ ਹੈ, ਤਾਂ ਉਹ ਕੰਮ ਨੂੰ ਬਿਹਤਰ ਤਰੀਕੇ ਨਾਲ ਕਰਨਗੇ। ਜੋਹਾਨਸਬਰਗ, ਅਫਰੀਕਾ ਦੇ ਇਆਨ ਮੈਕਡਾਨਲਡ ਮਸ਼ੀਨੀ ਪੁਰਜ਼ੇ ਬਣਾਉਣ ਦੀ ਫੈਕਟਰੀ ਵਿੱਚ ਜਨਰਲ ਮੈਨੇਜਰ ਸਨ। ਉਹਨਾਂ ਨੂੰ ਇੱਕ ਵੱਡਾ ਆਰਡਰ ਮਿਲਣ ਦੀ ਉਮੀਦ ਸੀ, ਪਰ ਇੱਕ ਸ਼ਰਤ ਇਹ ਸੀ ਕਿ ਮਾਲ ਬਹੁਤ ਘੱਟ ਸਮੇਂ ਵਿੱਚ ਭੇਜਣਾ ਸੀ। ਉਹਨਾਂ ਨੂੰ ਪਤਾ ਸੀ ਕਿ ਉਹ ਇੰਨੇ ਘੱਟ ਸਮੇਂ ਵਿੱਚ ਮਾਲ ਨਹੀਂ ਭੇਜ ਸਕਣਗੇ। ਫੈਕਟਰੀ ਵਿੱਚ ਪਹਿਲੇ ਮਿਲੇ ਆਰਡਰਾਂ ਦਾ ਕੰਮ ਚੱਲ ਰਿਹਾ ਸੀ, ਇਸ ਲਈ ਇੰਨੇ ਘੱਟ ਸਮੇਂ ਵਿੱਚ ਉਹਨਾਂ ਨੂੰ ਆਰਡਰ ਪੂਰਾ ਕਰਨਾ ਅਸੰਭਵ ਲੱਗਦਾ ਸੀ। ਇਆਨ ਨੇ ਮਜ਼ਦੂਰਾਂ ਨੂੰ ਥੋੜ੍ਹਾ ਜਿਹਾ ਜਲਦੀ ਕੰਮ ਕਰਨ ਲਈ ਨਹੀਂ ਕਿਹਾ। ਇਸ ਦੀ ਜਗ੍ਹਾ ਉਹਨਾਂ ਨੇ ਸਾਰੇ ਮਜ਼ਦੂਰਾਂ ਨੂੰ ਇਕੱਠਾ ਕਰਕੇ ਸਾਰੀ ਸਥਿਤੀ ਤੋਂ ਜਾਣੂ ਕਰਵਾਇਆ। ਉਸ ਨੇ ਉਹਨਾਂ ਨੂੰ ਦੱਸਿਆ ਕਿ ਜੇਕਰ ਇਹ ਆਰਡਰ ਉਹਨਾਂ ਨੂੰ ਮਿਲ ਜਾਂਦਾ ਹੈ ਤਾਂ ਇਸ ਕੰਪਨੀ ਦੇ ਨਾਲ-ਨਾਲ ਉਹਨਾਂ ਨੂੰ ਵੀ ਬਹੁਤ ਲਾਭ ਹੋਵੇਗਾ। ਫਿਰ ਉਸਨੇ ਸਵਾਲ ਪੁੱਛਣੇ ਸ਼ੁਰੂ ਕੀਤੇ, ਕੀ ਆਪਾਂ ਅਜਿਹਾ ਕਰ ਸਕਦੇ ਹਾਂ ਕਿ ਆਰਡਰ ਸਾਡੇ ਹੱਥ ਵਿੱਚ ਆ ਜਾਵੇ? ਕੀ ਕਿਸੇ ਦੇ ਦਿਮਾਗ ਵਿੱਚ ਅਜਿਹਾ ਕੋਈ ਵਿਚਾਰ ਹੈ ਜਿਸ ਨਾਲ ਇਹ ਆਰਡਰ ਲੈਣਾ ਅਤੇ ਇਸ ਨੂੰ ਸਮੇਂ ਸਿਰ ਪੂਰਾ ਕਰਨਾ ਸੰਭਵ ਹੋ ਸਕੇ? ਕੀ ਕੁਝ ਅਜਿਹਾ ਕੀਤਾ ਜਾ ਸਕਦਾ ਹੈ ਕਿ ਇਹ ਕੰਮ ਨਿਸ਼ਚਿਤ ਸਮੇਂ ਵਿੱਚ ਪੂਰਾ ਹੋ ਸਕੇ? ਕਰਮਚਾਰੀਆਂ ਨੇ ਕਈ ਤਰ੍ਹਾਂ ਦੇ ਸੁਝਾਅ ਦਿੱਤੇ ਅਤੇ ਪੂਰੇ ਜੋਸ਼ ਨਾਲ ਕਿਹਾ ਕਿ ਉਹਨਾਂ ਨੂੰ ਆਰਡਰ ਲੈਣਾ ਚਾਹੀਦਾ ਹੈ। ਫਿਰ ਸਾਰੇ ਕਰਮਚਾਰੀਆਂ ਨੇ ਅਸੀਂ ਇਹ ਕਰ ਸਕਦੇ ਹਾਂ ਦੀ ਭਾਵਨਾ ਨਾਲ ਕੰਮ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਆਰਡਰ ਵੀ ਮਿਲ ਗਿਆ ਅਤੇ ਡਿਲੀਵਰੀ ਵੀ ਨਿਸ਼ਚਿਤ ਸਮਾਂ ਸੀਮਾ ਵਿੱਚ ਹੋ ਗਈ। ਨਿਪੁੰਨ ਅਤੇ ਯੋਗ ਲੀਡਰ ਇਹ ਕਰਦਾ ਹੈ। ਸਿਧਾਂਤ ਚਾਰ, ਸਿੱਧਾ-ਸਿੱਧਾ ਹੁਕਮ ਚਲਾਉਣ ਦੀ ਜਗ੍ਹਾ ਸਵਾਲ ਪੁੱਛੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।